Jaja Vlogger ਦੇਖ ਰਹੇ ਮੇਰੇ ਸਾਰੇ ਹੀ ਵਿਊਅਰਸ ਦਾ ਇੱਕ ਵਾਰ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਮੈਂ ਆਇਆ ਹਾਂ ਪਿੰਡ ਝਾਵਾਂ, ਜੋ ਕਿ ਹੁਸ਼ਿਆਰਪੁਰ ਡਿਸਟ੍ਰਿਕਟ ਵਿੱਚ ਪੈਂਦਾ ਤੇ ਮੇਰੇ ਪਿੰਡ ਦੇ ਬਿਲਕੁਲ ਹੀ ਨਜ਼ਦੀਕ ਆ, ਜ਼ਿਆਦਾ ਦੂਰੀ ਤੇ ਨਹੀਂ ਹੈਗਾ, 4-5 ਕਿਲੋਮੀਟਰ ਦੀ ਦੂਰੀ ਤੇ ਹੀ ਆ। ਤੇ ਝਾਵਾਂ ਪਿੰਡ ਪਹੁੰਚਦੇ ਹੀ ਰੋਡ ਦੇ ਉੱਪਰ ਇੱਕ ਚੱਕੀ ਆ ਤੇ ਉਸ ਚੱਕੀ ਤੇ ਲਿਖਿਆ ਸੀਗਾ ਜੀ ਠੰਡੇ ਆਟੇ ਵਾਲੀ ਚੱਕੀ। ਤੇ ਮੈਂ ਇੱਥੋਂ ਲੰਘਦਾ ਜਾਈਦਾ ਸੀ ਕਈ ਵਾਰੀ ਤੇ ਸੋਚੀਦਾ ਸੀ ਵੀ ਠੰਡੇ ਆਟੇ ਵਾਲੀ ਕੀ ਚੱਕੀ, ਤੇ ਅੱਜ ਮੈਂ ਰੁਕ ਹੀ ਗਿਆ ਇੱਥੇ ਤੇ ਭਾਜੀ ਹੁਣੀ ਆ ਇੱਥੇ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਭਾਜੀ ਤੁਹਾਡਾ ਹੀ ਕੰਮ ਆ ਇੱਥੇ ਜੀ ਚੱਕੀ ਦਾ?
ਹਾਂਜੀ ਹਾਂਜੀ, ਮੇਰਾ ਹੀ ਕੰਮ ਹੈ ਜੀ।
ਚਲੋ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜਸਵਿੰਦਰ ਸਿੰਘ।
ਜਸਵਿੰਦਰ ਸਿੰਘ।
ਹਾਂਜੀ ਹਾਂਜੀ।
ਚਲੋ ਭਾਜੀ, ਮੈਨੂੰ ਬੜੀ ਇੱਛਾ ਹੋਈ ਜਾਣਨ ਦੀ, ਇਹ ਠੰਡੇ ਆਟੇ ਵਾਲੀ ਚੱਕੀ ਦਾ ਮਤਲਬ ਕੀ ਹੈ ਪਹਿਲਾਂ ਤਾਂ ਦੱਸੋ, ਦੂਜਾ ਇਹਦਾ ਕੀ ਫਾਇਦਾ ਕੀ ਹੈ ਇਸ ਆਟੇ ਦਾ, ਮਤਲਬ ਕੀ ਹੈ ਇਹ ਦੱਸੋ।
ਠੰਡੇ ਆਟੇ ਵਾਲੀ ਚੱਕੀ ਦਾ ਮਤਲਬ ਇਹ ਆ ਕਿ ਇਹ ਆਟਾ ਠੰਡਾ ਕਰਕੇ ਬਾਹਰ ਕੱਢਦੀ ਆ।
ਅੱਛਾ ਜੀ।
ਠੀਕ ਆ ਜੀ। ਉਹ ਠੰਡਾ ਕਰਨ ਵਾਸਤੇ ਇੱਕ ਇਹਦੇ ਉੱਤੇ ਬਲੋਰ ਲੱਗਾ ਆ।
ਅੱਛਾ, ਉਹ ਉੱਪਰ ਜਿਹੜਾ ਹੈ ਨਾ, ਆਹ ਵਾਲਾ।
ਉਹ ਜਿਹੜੀ ਮੋਟਰ ਲੱਗੀ ਵਾ ਨਾ, ਉਹ 1 ਮਿੰਟ ਦੇ ਵਿੱਚ 2800 ਗੇੜਾ ਕੱਢਦੀ ਆ, ਇੰਨੀ ਸਪੀਡ ਨਾਲ ਚੱਲਦੀ ਆ।
ਹਾਂਜੀ। ਅੱਛਾ ਜੀ।
ਇੰਨੀ ਸਪੀਡ ਨਾਲ ਚੱਲਣ ਦੇ ਨਾਲ ਉਹ ਜਿਹੜਾ ਹੈਗਾ ਆਟਾ, ਉਹ ਬਿਲਕੁਲ ਠੰਡਾ ਕਰਕੇ ਤੁਸੀਂ ਆਟੇ ਨੂੰ ਹੱਥ ਲਾਓਗੇ, ਬਿਲਕੁਲ ਠੰਡਾ ਹੋਊਗਾ ਜਦੋਂ ਨਿਕਲਦਾ ਬਾਹਰ ਪੀਸ ਹੋ ਕੇ।
ਅੱਛਾ ਜੀ, ਠੀਕ ਆ।
ਤੇ ਉਸ ਤੋਂ ਬਾਅਦ ਇਹ ਡਸਟ ਜਿਹੜੀ ਮਾੜੀ ਮੋਟੀ ਵਿੱਚ ਰਹਿ ਜਾਂਦੀ ਆ, ਉਹ ਬੈਕ ਸਾਈਡ ਤੇ ਲੈ ਜਾਂਦੀ ਆ।
ਇਹ ਕਿਹਦੇ ਚ ਜਿਹੜਾ ਉਹ ਪਿੱਛੇ ਕੱਪੜੇ ਲੱਗੇ ਆ?
ਜਿਹੜੇ ਉਹ ਪਜਾਮੇ ਜੇ ਤੁਹਾਨੂੰ ਲੱਗਦੇ ਨਾ ਕੱਪੜਾ, ਉਹਦੇ ਵਿੱਚ ਚੱਲ ਜਾਂਦੀ ਡਸਟ।
ਹਾਂਜੀ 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 ਹਾਂਜੀ। ਅੱਛਾ, ਡਸਟ ਵਗੈਰਾ ਉਹ 'ਚ ਚੱਲ ਜਾਂਦੀ ਹੈ।
ਹਾਂ, ਉਹ ਚੱਲ ਜਾਂਦੀ ਹੈ ਜੇ ਕੋਈ ਮਾੜੀ ਮੋਟੀ ਰਹਿ ਜਾਏ।
ਠੀਕ ਹੈ ਜੀ, ਠੀਕ ਆ।
ਵੈਸੇ ਤਾਂ ਜਦੋਂ ਆਪਾਂ ਸਟਾਰਟਿੰਗ ਦੇ ਵਿੱਚ ਜਿਹੜੀ ਡਸਟ ਆ ਸਾਰੀ ਇੱਥੇ ਸਾਫ਼ ਕਰਕੇ ਕਣਕ ਇਹ ਚੱਕੀ ਦੇ ਵਿੱਚ ਲੈ ਜਾਂਦੀ ਆ, ਤੇ ਉਸ ਤੋਂ ਬਾਅਦ ਜੇ ਕੋਈ ਮਾੜਾ ਮੋਟਾ ਰਹਿ ਜਾਏ ਕਸਰ ਤੇ ਉਹ ਉੱਥੇ ਚਲੇ ਜਾਂਦੀ ਆ।
ਅੱਛਾ ਜੀ। ਓਕੇ ਜੀ,
ਤੇ ਇਹ ਸਾਰਾ ਜਿੰਨਾ ਵੀ ਇਹ ਇੰਨੀ ਸਪੀਡ ਨਾਲ ਚੱਲਦੀ ਮੋਟਰ, ਫਿਰ ਉਹ ਆਟਾ ਬਿਲਕੁਲ ਠੰਡਾ, ਹੱਥ ਲਾ ਕੇ ਦੇਖੋਗੇ ਠੰਡਾ ਹੋਊਗਾ ਆਟਾ।
ਠੀਕ ਹੈ ਜੀ, ਠੀਕ ਹੈ ਜੀ। ਇੱਕ ਵਾਰੀ ਜਿੱਦਾਂ ਮੇਰੇ ਦਰਸ਼ਕਾਂ ਨੂੰ ਇਹ ਦੱਸ ਦਿਓ ਵੀ ਆਟਾ ਕਿੱਥੋਂ ਆਪਣੇ ਦਾਣੇ ਪੈਂਦੇ ਆ, ਕਿੱਦਾਂ ਪ੍ਰੋਸੈਸਿੰਗ ਦੱਸੋ ਇਹਦੀ ਇੱਕ ਵਾਰੀ।
ਤੇ ਹਾਂਜੀ ਹਾਂਜੀ ਹਾਂਜੀ।
ਹਾਂਜੀ।
ਫਸਟ ਟਾਈਮ ਤੇ ਦਾਣੇ ਆਪਾਂ ਸਿਰਫ ਇੱਥੇ ਪਾਉਂਦੇ ਆ, ਇੱਥੇ ਪਾਉਂਦੇ ਆ।
ਅੱਛਾ, ਇੱਥੇ ਪਾਉਂਦੇ, ਓਕੇ, ਠੀਕ ਹੈ ਜੀ।
ਇੱਥੋਂ ਅਸੀਂ ਇਹਨੂੰ ਖੋਲ ਦਿੰਦੇ ਆ, ਦਾਣੇ ਸਾਡੇ ਇੱਥੋਂ ਚੱਕ ਕੇ ਇਹ ਜਿਹੜਾ ਸਾਡਾ ਛਾਣਨਾ ਲੱਗਾ ਆ, ਇੱਥੇ ਛਾਣਨੇ 'ਚ ਆਉਂਦੇ ਪਹਿਲਾਂ।
ਅੱਛਾ ਜੀ, ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਛਾਣਨੇ ਦੇ ਵਿੱਚ ਕਣਕ ਛਾਣ ਹੋ ਕੇ ਜਿਹੜੀ ਕੋਈ ਮਿੱਟੀ ਆ, ਕੋਈ ਡਲੀ ਆ ਜਾਂ ਕੋਈ ਘੁੰਡੀ ਆ, ਉਹ ਇੱਥੇ ਰਹਿ ਜਾਂਦੀ ਆ।
ਠੀਕ ਹੈ ਜੀ, ਠੀਕ ਹੈ ਜੀ।
ਇੱਕ ਵਿੱਚ ਜਿੱਦਾਂ ਬੀਬੀਆਂ ਅੱਜ ਕੱਲ੍ਹ ਦਵਾਈ ਵੀ ਨਹੀਂ ਦੇਖਦੀਆਂ, ਦਵਾਈ ਵੀ ਵਿੱਚ ਆਉਂਦੀ ਆ ਦਾਣੇ ਦੇ ਵਿੱਚ।
ਹਾਂਜੀ ਹਾਂਜੀ।
ਦਵਾਈ ਜਿਹੜੀ ਆ ਉਹ ਇੱਥੇ ਰੁਕ ਜਾਂਦੀ ਆ। ਜਿੱਦਾਂ ਆਮ ਚੱਕੀਆਂ ਦੇ ਵਿੱਚ ਉਹ ਦਵਾਈ ਵਿੱਚੇ ਹੀ ਪੀਸ ਦਿੰਦੇ ਆ, ਨਹੀਂ ਪਤਾ ਲੱਗਦਾ।
ਠੀਕ, ਬਿਲਕੁਲ।
ਉਸ ਤੋਂ ਬਾਅਦ ਇਕੱਲੀ ਕਣਕ ਇਹਦੇ ਵਿੱਚ ਜਾਂਦੀ ਆ। ਇਹ ਮਸ਼ੀਨ ਹੈਗੀ ਆ ਸਾਫ਼ ਕਰਨ ਵਾਲੀ।
ਅੱਛਾ ਜੀ, ਠੀਕ ਹੈ ਜੀ।
ਇਹ ਬਿਲਕੁਲ ਸਾਫ਼ ਕਰਕੇ ਡਸਟ ਦੀ ਥੱਲੇ ਚੱਲ ਜਾਂਦੀ ਆ।
ਹਾਂਜੀ, ਓਕੇ ਜੀ।
ਇੱਥੋਂ ਫਿਰ ਸਾਫ਼ ਆਹ ਜਿਹੜਾ ਪ੍ਰੋਜੈਕਟ ਸਾਡਾ, ਇਹ ਸਾਫ਼ ਕਣਕ ਨੂੰ ਚੱਕਦਾ, ਸਾਫ਼ ਚੱਕ ਕੇ ਫਿਰ ਉਸ ਤੋਂ ਬਾਅਦ ਇਹ ਚੱਕੀ 'ਚ ਲੈ ਕੇ ਜਾਂਦਾ,
ਅੱਛਾ ਅੱਛਾ, ਇਹਦੇ ਵਿੱਚ ਜਾਂਦਾ, ਓਕੇ। ਹਾਂਜੀ ਹਾਂਜੀ। ਓਕੇ ਜੀ।
ਫਿਰ ਸਾਫ਼ ਕਣਕ ਨੂੰ ਇਹ ਪੀਸਦਾ।
ਇੱਧਰ ਪੀਸਦੀ ਆ ਗਏ ਹੈ ਨਾ ਇਹਦੇ ਵਿੱਚ ਸਾਹਮਣੇ।
ਹਾਂਜੀ ਹਾਂਜੀ, ਇੱਥੇ ਪੀਸੀ ਜਾਂਦੀ ਆ।
ਅੱਛਾ ਜੀ, ਅੱਛਾ,
ਮੁੜ ਕੇ ਫਿਰ ਆਹ ਜਿਹੜਾ ਪ੍ਰੋਜੈਕਟ ਆ ਸਾਰਾ ਠੰਡਾ ਕਰਦਾ ਆ, ਸਾਰਾ ਕੁਝ ਕਰਕੇ ਫੇਰ ਆਟਾ ਬਿਲਕੁਲ ਛਾਣ ਕੇ ਫੇਰ ਬਾਹਰ ਨਿਕਲਦਾ, ਬਿਲਕੁਲ ਚਿੱਟਾ ਆਟਾ ਹੋਏਗਾ, ਸਾਫ਼, ਬਿਲਕੁਲ ਸਾਫ਼।
ਓਕੇ ਜੀ, ਓਕੇ। ਕਿਆ ਬਾਤ ਹੈ ਜੀ, ਇੱਧਰੋਂ ਆ ਗਏ ਸਾਰਾ ਹੈ।
ਹਾਂਜੀ ਹਾਂਜੀ।
ਓਕੇ, ਨਹੀਂ ਚਲੋ ਬਹੁਤ ਵਧੀਆ, ਬਹੁਤ ਸੋਹਣੀ ਗੱਲ ਇਹ।
ਇਹ ਆ ਜੀ ਇਹਦਾ। ਹਾਂਜੀ ਹਾਂਜੀ।
ਤੇ ਹੁਣ ਮੈਨੂੰ ਇਹ ਦੱਸੋ ਫਾਇਦਾ ਕੀ ਹੈ ਠੰਡੇ ਆਟੇ ਦਾ?
ਠੰਡੇ ਆਟੇ ਦਾ ਫਾਇਦਾ ਇਹ ਆ ਵੀ ਜਿਹੜੇ ਆਪਣੇ ਕੋਈ ਸਾਡੇ ਇਹਦੇ ਵਿੱਚ ਤੱਤ ਹੈਗੇ ਆ, ਜਿਹੜਾ ਕੋਈ ਮਤਲਬ ਉਹ ਨਸ਼ਟ ਕਰ ਦਿੰਦੀ ਆ ਚੱਕੀ।
ਹਾਂਜੀ
ਜਿਹੜੇ ਆਟੇ ਦੇ ਵਿੱਚ ਜਿਹੜੀ ਪ੍ਰੋਟੀਨ ਆ, ਕੋਈ ਕੁਛ ਵੀ ਆ, ਉਹਨੂੰ ਨਸ਼ਟ ਕਰ ਦਿੰਦੀ ਆ, ਲੂਹ ਸੁੱਟਦੀ ਆ।
ਜੀ।
ਇਹ ਲੂੰਦੀ ਨਹੀਂ, ਇਹਦਾ ਹਵਾ ਜਿਹੜੀ ਆ ਵਿੱਚ ਮਾਰਦੀ ਚੱਕੀ ਦੇ।
ਅੱਛਾ, ਟ੍ਰੈਡੀਸ਼ਨਲ ਦੂਜੀਆਂ ਚੱਕੀਆਂ ਜਿਹੜੀਆਂ ਕਹਿੰਦੇ ਉਹ ਤੁਸੀਂ ਨਸ਼ਟ ਕਰ ਦਿੰਦੀ ਆ ਜਿਹੜੇ ਵਿੱਚ ਨਿਊਟ੍ਰੀਐਂਟ ਵਗੈਰਾ ਹੁੰਦੇ।
ਹਾਂਜੀ ਹਾਂਜੀ, ਨਸ਼ਟ ਕਰ ਦਿੰਦੀ ਆ ਬਿਲਕੁਲ। ਹਾਂਜੀ, ਤਾਕਤ ਨਹੀਂ ਰਹਿੰਦੀ ਉਹਦੀ।
ਅੱਛਾ ਜੀ, ਅੱਛਾ,
ਹਾਂਜੀ ਹਾਂਜੀ, ਤਾਕਤ ਜਿਹੜੀ ਉਹ ਖਤਮ ਹੋ ਜਾਂਦੀ ਹੈ।
ਠੀਕ ਹੈ, ਠੀਕ ਹੈ।
ਅਤੇ ਇਹਦੇ ਵਿੱਚ ਜਿਹੜੀ ਤਾਕਤ ਆ ਉੱਦਾਂ ਹੀ ਬਣੀ ਰਹਿੰਦੀ ਆ ਅਤੇ ਸੜਨ ਤੋਂ ਬਚਾਉਂਦੀ ਆ।
ਅੱਛਾ ਜੀ, ਅੱਛਾ ਜੀ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਜਿਹੜਾ ਪਰੇ ਲੱਗਾ ਇਹਦੇ ਨਾਲ ਹੀ ਜਿਹੜਾ ਆਪਣਾ ਹੈਗਾ ਇਧਰੋਂ ਆ ਕੇ ਫਿਰ ਉਹ ਦੂਜਾ ਕੀ ਆ ਨਾਲ ਲੱਗਾ?
ਆ ਜੀ, ਇਹ ਆ ਜੀ ਜਿੱਦਾਂ ਪਸ਼ੂਆਂ ਵਾਸਤੇ ਜਿਹੜਾ ਆਪਾਂ ਦਲੀਆ ਬਣਾਉਂਦੇ ਆ।
ਹਾਂਜੀ ਹਾਂਜੀ, ਇਹ ਅੱਛਾ, ਇਹ ਅਲੱਗ ਆ ਨਾ, ਇਹ ਤੋਂ ਅਲੱਗ ਹੀ ਆ।
ਹਾਂਜੀ ਹਾਂਜੀ, ਇਹ ਤੋਂ ਅਲੱਗ ਆ, ਇਹ ਅਲੱਗ ਆ।
ਹਾਂ ਠੀਕ ਹੈ, ਠੀਕ ਹੈ, ਤੋਂ ਅਲੱਗ ਆ। ਓਕੇ ਓਕੇ, ਠੀਕ ਹੈ।
ਹਾਂਜੀ ਹਾਂਜੀ
ਤੇ ਇੱਕ ਗੱਲ ਦੱਸੋ, ਜਿੱਦਾਂ ਮੇਰੇ ਬਹੁਤ ਸਾਰੇ ਦਰਸ਼ਕ ਇਹ ਜਾਣਨਾ ਚਾਹਣਗੇ ਜਿਹੜੇ ਕੰਮ ਕਰਦੇ ਵੀ ਆ ਜਾਂ ਜੇ ਜਿਹੜੇ ਕੰਮ ਇਦਾਂ ਕਰਨਾ ਵੀ ਚਾਹੁੰਦੇ, ਕੋਈ ਇਹ ਚੱਕੀ ਦਾ ਕੰਮ ਖੋਲ੍ਹਣਾ ਵੀ ਚਾਹੁੰਦੇ, ਇਹ 'ਤੇ ਖਰਚਾ ਕਿੰਨਾ ਕੁ ਆਇਆ ਤੁਹਾਡਾ ਇਸ ਪ੍ਰੋਜੈਕਟ 'ਤੇ?
ਹਾਂਜੀ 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 ਹਾਂਜੀ। ਇਸ ਪ੍ਰੋਜੈਕਟ ਦੇ ਉੱਤੇ ਮੇਰਾ ਖਰਚਾ ਕੋਈ 4.5 ਲੱਖ ਰੁਪਈਆ ਆਇਆ।
ਅੱਛਾ ਜੀ।
ਹਾਂਜੀ।
ਤੇ ਇਹਨਾਂ ਦੇ ਉੱਤੇ ਕੋਈ ਸਰਕਾਰ ਸਬਸਿਡੀਆਂ ਵੀ ਦਿੰਦੀ ਹੈ?
ਸਬਸਿਡੀ ਤੇ ਇਹਦੇ 'ਤੇ ਮਤਲਬ ਤੁਸੀਂ ਲੋਨ ਲੈ ਸਕਦੇ ਆ, ਲੋਨ 'ਤੇ ਤੁਹਾਨੂੰ ਸਬਸਿਡੀ ਮਿਲ ਜਾਏਗੀ।
ਅੱਛਾ ਜੀ,
ਮੈਂ ਵੀ ਲੋਨ ਹੀ ਲਿਆ ਸੀ ਅਤੇ ਮੈਨੂੰ 35% ਦੀ ਸਬਸਿਡੀ ਮਿਲੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ।
ਨਹੀਂ ਚਲੋ ਇਹ ਵੀ ਇੱਕ ਬਹੁਤ ਵਧੀਆ ਗੱਲ ਪਤਾ ਲੱਗੀ। ਤੇ ਇਹ ਹੁਣ ਇੱਕ ਹੋਰ ਗੱਲ ਦੱਸੋ ਮੈਨੂੰ, ਜਿੱਦਾਂ ਇਸ ਚੱਕੀ ਦਾ ਜਿੱਦਾਂ ਕੋਈ ਕੰਮ ਕਰਨਾ ਚਾਹੁੰਦਾ ਹੈ, ਇਹਦੇ ਵਿੱਚ ਬੈਨੀਫਿਟ ਹੈ?
ਬੈਨੀਫਿਟ ਇਹਦੇ ਵਿੱਚ ਇਹ ਆ ਕਿ ਇਹ ਸਾਡੇ ਆਪਣੇ ਘਰ ਦਾ ਕੰਮ ਆ।
ਹਾਂਜੀ
ਸਾਡੇ ਬਿਜਲੀ ਦਾ ਜਿਹੜਾ ਖਪਤ ਆ, ਜੇ ਮੰਨ ਲਓ ਅਸੀਂ 500 ਰੁਪਏ ਦੀ ਬਿਜਲੀ ਖਪਤ ਕਰਦੇ ਆ, ਠੀਕ ਹੈ ਨਾ, ਅਤੇ ਉਹਦੇ ਵਿੱਚ 1000 ਦਾ ਕੰਮ ਕਰਦੀ ਚੱਕੀ, ਅੱਧੋ ਅੱਧਾ।
ਹਾਂਜੀ ਜੀ ਜੀ ਜੀ। ਅੱਛਾ ਜੀ
500 ਸਾਡਾ ਚੱਲ ਗਿਆ ਸਾਡਾ ਖਰਚਾ ਅਤੇ 500 ਰੁਪਈਆ ਸਾਨੂੰ ਪ੍ਰੋਫਿਟ ਹੋ ਗਿਆ।
ਜੀ, ਠੀਕ ਹੈ, ਠੀਕ ਹੈ।
ਹਾਂਜੀ।
ਤੇ ਜਿਹੜੀ ਬਿਜਲੀ ਹੈ ਇਹਦੇ ਵਿੱਚ, ਇਹ ਤਾਂ ਕਮਰਸ਼ੀਅਲ ਕਿਹੜਾ ਬਿੱਲ ਕਮਰਸ਼ੀਅਲ ਪੈਂਦਾ ਨਾ, ਤੇ ਉਹ ਤਾਂ ਐਕਸਪੈਂਸਿਵ ਹੈ।
ਕਮਰਸ਼ੀਅਲ, ਕਮਰਸ਼ੀਅਲ। ਹਾਂਜੀ ਹਾਂਜੀ, 7 ਰੁਪਏ ਯੂਨਿਟ ਪੈਂਦੀ ਸਾਨੂੰ ਇਹ।
ਅੱਛਾ ਜੀ।
ਹਾਂਜੀ।
ਹੁਣ ਜਿੱਦਾਂ ਇਹ ਵੀ ਇੱਕ ਬਿਜ਼ਨਸ ਆ, ਇਹਦੇ ਉੱਤੇ ਸਰਕਾਰ ਹੋਰ ਕੀ ਸਪੋਰਟ ਕਰਦੀ ਹੈ ਤੁਹਾਨੂੰ?
ਬਿਜ਼ਨਸ ਹੈ, ਹਾਂਜੀ। ਸਰਕਾਰ ਹੋਰ ਕੋਈ ਸਪੋਰਟ ਨਹੀਂ ਕਰਦੀ, ਲੋਨ ਦੇ ਉੱਤੇ ਹੀ ਆ ਸਿਰਫ, ਹੋਰ ਕੋਈ ਸਪੋਰਟ ਨਹੀਂ।
ਸਿਰਫ ਲੋਨ ਦੇ ਉੱਤੇ ਹੀ ਆ ਤੁਹਾਨੂੰ ਸਬਸਿਡੀ ਮਿਲਦੀ ਹੈ ਨਾ? ਅੱਛਾ, ਚਲੋ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਭਾਜੀ, ਬਹੁਤ ਚੰਗਾ ਲੱਗਾ ਜਾਣ ਕੇ। ਇਹ ਬੜੀ ਇੱਛਾ ਹੋਈ ਸੀ ਰੋਕ ਕੇ ਦੇਖਣ ਵਾਲੀ ਕਿ ਵੀ ਕੀ ਹੁੰਦੀ ਠੰਡੇ ਆਟੇ ਵਾਲਾ, ਠੰਡਾ ਆਟੇ ਦਾ ਮਤਲਬ ਕੀ ਇੱਥੇ ਜਿੱਦਾਂ ਚੱਕੀ ਦੇ ਉੱਤੇ।
ਹਾਂਜੀ ਹਾਂਜੀ
ਤੇ ਚਲੋ ਮੈਂ ਆਪਣੇ ਜਿੱਦਾਂ ਮੇਰੇ ਸਾਰੇ ਹੀ ਵਿਊਅਰਸ ਇਸ ਵੀਡੀਓ ਨੂੰ ਵੀ ਦੇਖ ਰਹੇ ਆ ਜਿਹੜੇ, ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਜੇਕਰ ਜਿੱਦਾਂ ਪੰਜਾਬ ਦੇ ਵਿੱਚ ਖਾਸ ਕਰਕੇ ਜਿੱਦਾਂ ਕਹਿੰਦੇ ਵੀ ਕੰਮ ਹੈ ਨਹੀਂ ਕੋਈ, ਭਾਜੀ ਕਹਿੰਦੇ ਕੰਮ ਹੈ ਨਹੀਂ ਜੀ, ਹੈ ਨਾ, ਲੋਕੀ ਬਾਹਰ ਨੂੰ ਤੁਰੇ ਹੋ ਆ, ਇਹ ਵੀ 4.5 ਲੱਖ ਤੋਂ ਕੋਈ ਵੱਡੀ ਅਮਾਉਂਟ ਨਹੀਂ ਹੁੰਦੀ ਜੀ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ, ਤੇ ਇਹ ਵੀ ਖੋਲ੍ਹਿਆ ਜਾ ਸਕਦਾ ਆ ਤੇ ਸਦਾਬਹਾਰ ਕੰਮ ਆ, ਰੋਟੀ ਤਾਂ ਖਾਣੀ ਆ ਜੀ ਹਰ ਕਿਸੇ ਨੇ, ਠੀਕ ਆ ਜੀ।
ਹਾਂਜੀ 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 ਹਾਂਜੀ, ਸਹੀ ਆ। ਸਦਾ ਬਹਾਰ ਕੰਮ ਆ ਇਹ, ਚੱਲਣਾ ਹੀ ਆ ਕੰਮ, ਖਾਣੀ ਹਰ ਇੱਕ ਬੰਦੇ ਨੇ ਖਾਣੀ ਆ, ਗਰੀਬ ਨੇ ਵੀ ਖਾਣੀ, ਅਮੀਰ ਨੇ ਵੀ।
ਤੇ ਚੰਗੀ ਕੁਆਲਿਟੀ ਦਿਓ ਭਾਜੀ ਹੁਣੀ, ਜਿੱਦਾਂ ਮੈਂ ਇੱਥੇ ਪੜ੍ਹਿਆ ਵੀ ਲਿਖਿਆ ਕਿ ਆਹ ਦੇਖੋ ਸ਼ੁੱਧ ਮੱਕੀ ਦਾ ਆਟਾ ਮਿਲਦਾ ਹੈ, ਠੀਕ ਹੈ ਜੀ, ਮੱਕੀ ਪੀਸੀ ਜਾਂਦੀ ਹੈ। ਤੇ ਚਲੋ ਇਹ ਵੀ ਵਧੀਆ ਗੱਲ ਆ ਵੀ ਕੁਆਲਿਟੀ ਦਿਓ ਚੀਜ਼ਾਂ ਦੀ ਤਾਂ ਤੁਹਾਡਾ ਮਤਲਬ ਕੰਮ ਚੱਲੇਗਾ ਜ਼ਰੂਰ। ਚਲੋ ਠੀਕ ਆ ਭਾਜੀ, ਇਹਦੇ ਵਿੱਚ ਭਾਜੀ ਜਿੱਦਾਂ ਤੁਸੀਂ ਦੱਸ ਰਹੇ ਸੀਗੇ ਕਿ ਵੀ ਜਿੱਦਾਂ ਕੋਈ ਆਪਣੇ ਗੰਦਮੰਦ ਆਉਂਦਾ ਆ, ਦਵਾਈ ਆ ਜਾਂਦੀ ਆ ਜਿਹੜੀ ਪਾਈ ਹੁੰਦੀ ਆ, ਤੇ ਇਹਦੇ ਵਿੱਚ ਹੋਰ ਵੀ ਮਤਲਬ ਜੇ ਕੋਈ ਲੋਹਾ ਵਗੈਰਾ ਆ ਜਾਵੇ ਫੇਰ ਕੀ ਕਰਦੇ ਆ?
ਹਾਂਜੀ ਹਾਂਜੀ। ਉਹਦੇ ਵਾਸਤੇ ਜੀ ਇੱਕ ਮੈਗਨੇਟ ਵਿੱਚ ਲੱਗੇ ਹੋਆ ਜੀ। ਆਹ ਦੇਖੋ, ਆਹ ਦੇਖੋ, ਆਮ ਚੱਕੀਆਂ ਤੇ ਵਿੱਚੇ ਪੀਹ ਦਿੰਦੀਆਂ ਤੇ ਸਾਡੀ ਬਾਡੀ ਤੇ ਤਾਂ ਕੁਛ ਨਾ ਕੁਛ ਅਸਰ ਕਰਦੀਆਂ ਹੀ ਆ, ਜੇ ਆਪਾਂ ਵਿੱਚੇ ਪੀਹ ਹੋ ਜਾਂਦੀਆਂ ਨੇ।
ਅੱਛਾ ਜੀ, ਅੱਛਾ ਅੱਛਾ ਅੱਛਾ।
ਇਹ ਇੱਥੇ ਰੋਕਦਾ ਇਹਨਾਂ ਨੂੰ, ਤੇ ਕੋਈ ਭਾਰਾ ਲੋਹਾ ਵੀ ਆ ਜਾਏ ਉਹ ਵੀ ਇੱਥੇ ਰੋਕ ਲੈਂਦਾ, ਵਿੱਚ ਨਹੀਂ ਜਾਣ ਦਿੰਦਾ ਇਹਨੂੰ।
ਹਾਂਜੀ ਹਾਂਜੀ ਹਾਂਜੀ। ਕਿਆ ਬਾਤ ਹੈ ਜੀ।
ਇੱਕ ਸਾਡੀ ਮਸ਼ੀਨਰੀ ਦਾ ਨੁਕਸਾਨ ਨਹੀਂ ਹੁੰਦਾ।
ਨਹੀਂ ਨਹੀਂ, ਬਹੁਤ ਵਧੀਆ ਗੱਲ ਹੈ ਇਹ ਤਾਂ। ਹਾਂਜੀ ਹਾਂਜੀ।
ਦੂਜਾ ਇਹ ਹੈ ਵੀ ਜੇ ਪੀਹ ਹੋ ਜਾਏ ਤੇ ਇਹ ਵਿੱਚੇ ਖਾਧਾ ਜਾਣਾ ਸਾਡੇ ਕੋਲੋਂ, ਭਾਵੇਂ ਕੁਛ ਪਰਸੈਂਟ ਸਾਡੀ ਬਾਡੀ ਦੇ ਵਿੱਚ ਜਾਊਗਾ, ਜਾਊਗਾ ਜ਼ਰੂਰ।
ਨਹੀਂ ਨਹੀਂ, ਸਹੀ ਗੱਲ ਹੈ ਜੀ, ਬਿਲਕੁਲ। ਨਹੀਂ, ਆਹ ਤਾਂ ਬਹੁਤ ਵਧੀਆ ਗੱਲ ਆ।
ਇਸ ਚੀਜ਼ ਨੂੰ ਇਹ ਰੋਕਦਾ ਆ।
ਮੈਂ ਜਿੱਦਾਂ ਸਾਰੇ ਆਪਣੇ ਵਿਊਅਰਸ ਨੂੰ ਦਿਖਾਉਣਾ ਚਾਹੁੰਦਾ ਆ, ਤੁਸੀਂ ਚੱਕੀਆਂ ਤੇ ਘੱਟ ਹੀ ਦੇਖਿਆ ਹੋਣਾ ਇਹ।
ਹਾਂ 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 ਹਾਂ। ਇਹ ਚੀਜ਼ ਜਿਹੜੀ ਨਾ ਇਹ ਬਹੁਤ ਫਾਇਦੇ ਦੀ।
ਇਹ ਮੈਗਨੇਟ ਆ ਜਿਹੜੇ ਕਿ ਆਟੇ ਦੇ ਵਿੱਚ ਤੁਸੀਂ ਆਪਣਾ ਕਣਕ ਲੈ ਕੇ ਆਉਂਦੇ ਆ ਜਾਂ ਮੱਕੀ ਲੈ ਕੇ ਆਉਂਦੇ ਆ, ਉਹਦੇ ਵਿੱਚ ਕੋਈ ਕਿੱਲ ਵਗੈਰਾ ਹੈਗੇ ਆ ਜਾਂ ਤਾਰਾਂ ਵਗੈਰਾ ਹੈਗੀਆਂ, ਇਹ ਨਾਲ ਹੀ ਇੱਥੇ ਮਤਲਬ ਇਕੱਠਾ ਕਰ ਦਿੰਦਾ ਉਹਨਾਂ ਨੂੰ, ਨਾਲ ਹੀ ਖਿੱਚ ਲੈਂਦਾ ਇਹ ਮੈਗਨੇਟ।
ਹਾਂਜੀ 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 ਹਾਂਜੀ।
ਚਲੋ ਭਾਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਬਹੁਤ ਵਧੀਆ ਤਕਨੀਕ ਆ ਜੀ।
ਚਲੋ ਠੀਕ ਹੈ ਜੀ, ਸਾਰੇ ਹੀ ਵਿਊਅਰਸ ਦਾ ਬਹੁਤ ਬਹੁਤ ਧੰਨਵਾਦ ਇਸ ਵਲੌਗ ਨੂੰ ਦੇਖਣ ਲਈ। ਨੈਕਸਟ ਵਲੌਗ ਵਿੱਚ ਮਿਲਾਂਗੇ ਬਹੁਤ ਹੀ ਜਲਦ। Till then take care, bye bye.